ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤੇ ਆਪਾਂ ਬਾਈ ਜਸਪਾਲ ਸਿੰਘ ਸਿੱਧੂ ਦੇ ਖੇਤ 'ਚ ਖੜ੍ਹੇ ਆ। ਤੇ ਬਾਈ ਬਹੁਤ ਲੰਮੇ ਸਮੇਂ ਤੋਂ ਲੈ ਕੇ ਚੰਗੀ ਖੇਤੀ ਕਰ ਰਿਹਾ ਤੇ ਬਾਕੀ ਜਾਣਕਾਰੀ ਬਾਈ ਤੋਂ ਆਪਾਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਫਸਟ ਕਲਾਸ, ਤੁਸੀਂ ਸੁਣਾਓ ਸਰ?
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੇ ਪਹਿਲਾਂ ਧੰਨਵਾਦ ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਚੰਗੇ ਬੀਜ, ਚੰਗੀਆਂ ਫੱਕਾਂ ਦੇ ਰਹੇ ਹੋ। ਤੇ ਜਿਹੜੇ ਕੰਮ ਦੀ ਸ਼ੁਰੂਆਤ ਆ, ਉਹ ਕਿੰਨੇ ਕੁ ਸਮੇਂ ਤੋਂ, ਕਦੋਂ ਕੁ ਤੋਂ ਕਰੀ ਆ ਬਾਈ ਜੀ, ਇਹ ਦੱਸੋ।
ਮੈਂ ਸਬਜ਼ੀਆਂ ਦੀ ਕਾਸ਼ਤ ਤਾਂ 2001 ਤੋਂ ਸ਼ੁਰੂ ਕਰ ਲਈ ਸੀ।
ਅੱਛਾ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਕਿਸਾਨ ਭਰਾਵਾਂ ਦੀ ਮੰਗ ਵੱਧਦੀ ਗਈ, ਫਿਰ ਇੱਧਰ ਪਨੀਰੀਆਂ ਵਾਲੇ ਪਾਸੇ ਆ ਗਏ 2013-14 ਤੋਂ ਲੈ ਕੇ।
ਠੀਕ ਹੈ। ਅੱਛਾ।
ਉਸ ਤੋਂ ਅਸੀਂ ਕੰਮ ਸਟਾਰਟ ਕਰਿਆ ਸੀ 2 ਕਨਾਲ ਪਿਆਜ਼ ਦੀ ਪਨੀਰੀ ਤੋਂ।
ਹਾਂਜੀ।
ਹੁਣ ਸਾਡੇ ਕੋਲੇ 2 ਏਕੜ ਲੱਗਿਆ ਹੋਈ ਆ ਪਨੀਰੀ ਹੈ। ਬਾਕੀ ਇਹਦੇ ਨਾਲ ਸਾਡੇ ਕੋਲੇ ਸ਼ਿਮਲਾ ਮਿਰਚ, ਲੰਬੀ ਮਿਰਚ, ਟਮਾਟਰ, ਬੈਂਗਣੀ, ਜੋ ਵੀ ਮਤਲਬ ਹੁਣ ਅਵੇਲੇਬਲ ਹੈ ਇਸ ਟਾਈਮ, ਗੋਭੀ ਦੀਆਂ ਕਿਸਮਾਂ, ਜਿਹੜੀਆਂ ਪਨੀਰੀਆਂ ਦਾ ਹੁਣ ਟਾਈਮ ਆ, ਉਹ ਸਾਰੀਆਂ ਸਾਡੇ ਕੋਲੇ ਤਿਆਰ ਆ ਤੇ ਕਿਸਾਨ ਭਰਾ ਮਤਲਬ ਲਿਜਾ ਰਹੇ ਨੇ।
ਅੱਛਾ। ਤੇ ਬਾਈ ਜੀ, ਆਪਾਂ ਮੇਲੇ ਮੂਲਿਆਂ 'ਚ ਵੀ ਪਹਿਲਾਂ ਤੋਂ ਭਾਗ ਲਿਆ ਕਿਤੇ?
ਮੇਲੇ 'ਚ 2004 ਤੋਂ ਮੈਂ PAU ਕਿਸਾਨ ਕਲੱਬ ਜੁਆਇਨ ਕਰਿਆ ਸੀ।
ਅੱਛਾ।
ਉਸ ਤੋਂ ਲੈ ਕੇ ਲਗਾਤਾਰ ਯੂਨੀਵਰਸਿਟੀ ਨਾਲ ਜੁੜੇ ਹੋਏ ਆ। ਹਰੇਕ ਮਹੀਨੇ ਸਾਡੀ ਮੀਟਿੰਗ ਹੁੰਦੀ ਆ, ਹਰੇਕ ਮਤਲਬ ਮਹੀਨੇ ਦੇ ਪਹਿਲੇ ਵੀਰਵਾਰ ਉੱਥੇ ਅਸੀਂ ਜਾਂਦੇ ਹਾਂ, ਕਿਸਾਨ ਮੇਲਿਆਂ 'ਤੇ ਵੀ ਜਾਂਦੇ ਹਾਂ। ਤੁਹਾਨੂੰ ਮੈਂ ਹੋਰ ਦੱਸ ਦਿਆਂ ਵੀ 2017 ਤੋਂ ਲੈ ਕੇ 2025 ਤੱਕ ਸਾਡੀ ਤੋਰੀ ਹਰੇਕ ਵਾਰ ਸਤੰਬਰ ਦੇ ਕਿਸਾਨ ਮੇਲੇ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਫਸਟ ਆ ਰਹੀ ਆ।
ਅੱਛਾ ਜੀ। ਬਹੁਤ ਮਾਣ ਵਾਲੀ ਗੱਲ ਆ ਬਾਈ ਜੀ।
ਹਾਂਜੀ ਹਾਂ, ਇਹ ਬਹੁਤ ਵੱਡੀ ਗੱਲ ਆ।
ਹਾਂਜੀ।
ਤੇ ਬਾਕੀ ਹੋਰ ਵੀ ਜਿਵੇਂ ਮਾਰਚ ਮਹੀਨੇ ਦੇ ਵਿੱਚ ਸਾਡੇ ਕੋਲੇ ਸ਼ਿਮਲਾ ਮਿਰਚ, ਟਮਾਟਰ, ਕੋਈ ਮਟਰ, ਸਮਥਿੰਗ ਕਿ ਮੇਰੇ ਨੂੰ ਐਂ ਲੱਗਦਾ ਵੀ 50-51 ਇਨਾਮ ਅੱਜ ਤੋਂ ਮੈਂ ਤੱਕ ਮਤਲਬ ਯੂਨੀਵਰਸਿਟੀ ਤੋਂ ਮੈਨੂੰ ਮਿਲ ਚੁੱਕੇ ਆ।
ਤੇ ਬਹੁਤ ਵੀ ਆਪਾਂ ਘੱਟ ਰੇਹਾਂ ਸਪਰੇਹਾਂ ਕਰਕੇ ਹੈ।
ਦੇਖੋ, ਜਿਹੜੀ ਅਸੀਂ ਔਰਗੈਨਿਕ ਤਾਂ ਨਹੀਂ ਮੈਨੂੰ ਕਹਿ ਸਕਦਾ, ਜਿਹੜੀ ਅਸੀਂ ਖੇਤੀ ਕਰ ਰਹੇ ਹਾਂ, ਅਸੀਂ ਯੂਨੀਵਰਸਿਟੀ ਨਾਲ ਮਿਲ ਕੇ ਕਰ ਰਹੇ ਹਾਂ।
ਹਾਂ ਵੀ ਐਂ ਤਾਂ ਮਾੜੀ।
ਜਿੰਨੀ ਰਿਕਮੈਂਡੇਸ਼ਨ ਆ ਯੂਨੀਵਰਸਿਟੀ ਵੀ 2 ਗੱਟੇ ਜਾਂ 2.5 ਗੱਟੇ ਯੂਰੀਆ ਪਾਓ, ਉਨੀ ਪਾ ਰਹੇ ਆ, ਐਕਸਟਰਾ ਨਹੀਂ ਪਾ ਰਹੇ।
ਠੀਕ ਹੈ। ਅੱਛਾ,
ਜਿਵੇਂ ਅੱਜ ਕੱਲ੍ਹ ਲੋਕ ਇਹ ਆ ਵੀ 4-4 5-5 ਗੱਟੇ ਬੈਗ ਪਾ ਦਿੰਦੇ ਆ।
ਵੀ ਲੋੜ ਅਨੁਸਾਰ ਵਰਤ ਰਹੇ ਹੋ।
ਹਾਂ, ਲੋੜ ਅਨੁਸਾਰ ਅਸੀਂ ਮਿੱਟੀ ਹਰੇਕ ਸਾਲ ਸਾਡੇ ਖੇਤ ਦੀ ਮਿੱਟੀ ਟੈਸਟ ਹੁੰਦੀ ਹੈ 6 ਮਹੀਨਿਆਂ ਬਾਅਦ, ਉਹਦੇ ਵਿੱਚ ਜਿਹੜੀ ਚੀਜ਼ ਦੀ ਸਾਨੂੰ ਘਾਟ ਆ ਜਾਂਦੀ ਆ, ਉਹ ਅਸੀਂ ਉੱਦਾਂ ਹੀ ਮਤਲਬ ਪਾਉਣੇ ਆ।
ਅੱਛਾ ਜੀ, ਤਕਨੀਕ ਨਾਲ ਕਰ ਰਹੇ ਹੋ।
ਹਾਂਜੀ ਹਾਂ।
ਤੇ ਹੁਣ ਬਾਈ ਜੀ, ਜਿਹੜੀਆਂ ਫੱਕਾਂ ਆਪਾਂ ਤਿਆਰ ਆ, ਤੇ ਇਹ ਕਿਹੜੇ ਕਿਹੜੇ ਬੀਜ ਆਪਣੇ ਕੋਲੇ ਤਿਆਰ ਆ ਹੁਣ?
ਸਾਡੇ ਕੋਲੇ ਯੂਨੀਵਰਸਿਟੀਆਂ ਨੇ ਦੋ ਵੈਰਾਈਟੀਆਂ ਜੀ, PR7, PR6, ਤੇ ਉਸ ਤੋਂ ਇਲਾਵਾ ਹਾਰਟੀਕਲਚਰ ਡਿਪਾਰਟਮੈਂਟ ਦੇ ਨਾਲ ਵੈਰਾਈਟੀਆਂ ਆ ਜਾਂਦੀਆਂ ਨੇ, NHRDF red ਆ, ਇੱਕ ਫਰਸੰਗੀ ਆਈ ਆ, ਇਸ ਵਾਰ ਨਵੀਂ ਵੈਰਾਈਟੀ ਆਈ ਆ, ਤੇ 3 ਨੰਬਰ।
ਅੱਛਾ। ਅੱਛਾ ਜੀ,
ਮਤਲਬ ਇਹ 5-6 ਵੈਰਾਈਟੀਆਂ ਨੇ ਜਿਹੜੀਆਂ ਜੋ ਰਿਕਮੈਂਡੇਸ਼ਨ ਹੈ ਯੂਨੀਵਰਸਿਟੀ, ਉਹੀ ਵੈਰਾਈਟੀਆਂ ਲਾਉਣੇ ਆ ਅਸੀਂ, ਕੋਈ ਪ੍ਰਾਈਵੇਟ ਨਹੀਂ ਪਿਆਜ਼ ਦਾ ਸੀਡ ਲਾਉਂਦੇ।
ਠੀਕ ਆ।
ਹਾਂਜੀ ਹਾਂ।
ਤੇ ਬਾਈ ਜੀ, ਕਿੰਨੇ ਥਾਂ 'ਚ ਇਹ ਕਿੰਨੀ ਪੈਂਦੀ ਆ?
ਇਹ 3 ਕਿੱਲੋ ਨਾਲ 1 ਏਕੜ ਲੱਗ ਜਾਂਦਾ, 3 ਕਿੱਲੋ ਪਿਆਜ਼ ਦੇ ਨਾਲ ਮਤਲਬ।
ਅੱਛਾ।
ਹਾਂਜੀ ਹਾਂ, 1 ਏਕੜ ਲੱਗ ਜਾਂਦਾ। ਤੇ ਜਿਹੜੀਆਂ ਸਾਡੀਆਂ ਕਿਆਰੀਆਂ ਬਣੀਆਂ ਹੋਈਆਂ ਤੁਸੀਂ ਵੇਖ ਰਹੇ ਹੋ, ਇਹ ਲੋਕਾਂ ਦੀਆਂ ਘਰੇਲੂ ਜ਼ਰੂਰਤਾਂ ਦੀ ਖਾਤਰ ਆ।
ਅੱਛਾ,
ਇਹਦੇ ਨਾਲ ਇੱਕ ਕਿਆਰੀ ਦੇ ਨਾਲ ਸਮਥਿੰਗ 4 ਤੋਂ 4.5 ਮਰਲੇ ਜਗ੍ਹਾ ਕਵਰ ਹੋ ਜਾਂਦੀ ਆ, ਜਿਹੜਾ ਕਿ 4 ਤੋਂ 5 ਪਰਿਵਾਰ ਦਾ ਮੈਂਬਰ ਹੈਗੇ ਆ ਪਰਿਵਾਰ ਦੇ ਵਿੱਚ ਰਹਿੰਦੇ, ਉਹਨਾਂ ਸਾਰੇ ਸਾਲ ਦੀਆਂ ਜ਼ਰੂਰਤਾਂ ਮਤਲਬ ਇੱਕ ਕਿਆਰੀ ਨਾਲ ਪੂਰੀਆਂ ਹੋ ਜਾਂਦੀਆਂ ਨੇ।
ਤੇ ਹੁਣ ਇਹ ਲੱਗਣ ਦੇ ਬਿਲਕੁਲ ਕਾਬਲ ਆ?
ਹੁਣ ਬਿਲਕੁਲ ਤਿਆਰ ਆ। ਜਿਹੜੇ ਪਕਾਵੇਂ ਗੰਢਿਆਂ ਦਾ ਟਾਈਮ ਆ 15 ਦਸੰਬਰ ਤੋਂ ਲੈ ਕੇ 15 ਫਰਵਰੀ ਤੱਕ ਇਹਦਾ ਟਾਈਮ ਆ। ਆ ਤੁਸੀਂ ਨਿਗਾਹ ਮਾਰੋ, ਹੁਣ ਅਸੀਂ 3 ਕੁ ਦਿਨ ਹੋਏ ਆ ਕੰਮ ਸਟਾਰਟ ਕਰੇ ਨੂੰ।
ਹਾਂਜੀ।
ਤੇ ਹੁਣ ਸਾਡੇ ਕੋਲ ਫਾਰਮਰ ਆਈ ਜਾਂਦੇ ਆ, ਲੋੜ ਮੁਤਾਬਕ ਮਤਲਬ ਪਨੀਰੀ ਲੈ ਜਾਂਦੇ ਆ।
ਤੇ ਅੱਗੇ ਵਾਸਤੇ ਹੋਰ ਕਿਹੜੇ ਕਿਹੜੇ ਬੀਜ ਆਪਣੇ ਤਿਆਰ ਆ?
ਇਸ ਤੋਂ ਬਾਅਦ ਸਾਡੇ ਕੋਲੇ ਬੱਲਾਂ ਤਿਆਰ ਹੋ ਜਾਣਗੀਆਂ ਕੱਦੂ ਜਾਤੀ ਦੀਆਂ ਜਿੰਨੀਆਂ ਵੀ ਹੈਗੀਆਂ ਨੇ ਕਿਸਮਾਂ।
ਅੱਛਾ।
ਉਹ ਅੱਧ ਫਰਵਰੀ ਤੋਂ ਬਾਅਦ ਜਦੋਂ ਮਤਲਬ ਕੋਰੇ ਦਾ ਟਾਈਮ ਲੰਘ ਗਿਆ, ਉਹ ਸਾਰੀਆਂ ਬੱਲਾਂ ਤਿਆਰ ਹੋ ਜਾਣਗੀਆਂ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਮਿਹਰਬਾਨੀ, ਸ਼ੁਕਰੀਆ ਸਾਨੂੰ ਟਾਈਮ ਦੇਣ ਲਈ। ਤੇ ਇੱਕ ਵਾਰੀ ਨਾ ਆਪਣਾ ਨੰਬਰ ਬੋਲ ਦਿਓ।
98729 30201।
ਇੱਕ ਵਾਰੀ ਹੋਰ ਬੋਲ ਦਿਓ ਹੌਲੀ।
ਬਾਈਆ ਸੀਡ ਫਾਰਮ ਲਹਿਰਾ ਬੇਗਾ, 98729 30201 ਮੋਬਾਈਲ ਨੰਬਰ ਹੈ ਜੀ।
ਧੰਨਵਾਦ ਬਾਈ ਜੀ, ਸ਼ੁਕਰੀਆ, ਮਿਹਰਬਾਨੀ। ਬਾਈ ਦਾ ਆਪਾਂ ਜਿਹੜਾ ਖੇਤ ਆ ਇਹਦੀ ਲੋਕੇਸ਼ਨ ਦੱਸ ਦਿਆਂਗੇ ਤੁਹਾਨੂੰ। ਤੇ ਆ ਫੱਕ ਬਹੁਤ ਵਧੀਆ ਤਿਆਰ ਆ ਤੇ ਹਰ ਵੇਲੇ ਬਾਈ ਤਕਰੀਬਨ ਆਪ ਵੀ ਖੇਤ 'ਚ ਹੀ ਰਹਿੰਦਾ। ਤੇ ਆਹ ਜਿਹੜੀ ਬਾਈ ਜੀ ਇੰਨੀ ਵਿਕ ਚੁੱਕੀ ਆ ਫੱਕ, ਆਪਾਂ ਵਿਖਾ ਦਿੰਨੇ ਆ ਤੁਹਾਨੂੰ। ਆ ਸਾਡੇ ਕਿਸਾਨ ਭਰਾ ਸਾਰੀ ਫੱਕ ਤਕਰੀਬਨ ਲੈ ਗਏ ਇੱਥੋਂ ਲਾਉਣ ਖਾਤਰ। ਬਹੁਤ ਵਧੀਆ ਚੰਗਾ ਕੰਮ ਆ ਬਾਈ ਦਾ। ਜੇ ਕਿਸੇ ਭਰਾ ਨੇ ਗੰਢਿਆਂ ਦੀ ਫੱਕ ਹੁਣ ਚਾਹੀਦੀ ਆ ਲਾਉਣ ਖਾਤਰ ਤਾਂ ਬਾਈ ਨੇ ਨੰਬਰ ਬੋਲਤਾ। ਤੇ ਜਿਹੜੀ ਆਹ ਫੱਕ ਆ ਅੱਗੇ ਇਹ ਤਿਆਰ ਆ। ਆ ਮਿਰਚਾਂ ਬਾਈ ਜੀ, ਮਿਰਚਾਂ, ਮਿਰਚ ਦੀ ਪਨੀਰੀ ਆ, ਬਹੁਤ ਵਧੀਆ। ਅੱਗੇ ਆ ਬੱਲਾਂ ਆ ਗਈਆਂ ਛੋਟੀਆਂ ਛੋਟੀਆਂ ਹੋਰ। ਤੇ ਜਿਹੜਾ ਬਾਗ ਆ ਅੱਗੇ ਬੈੱਡ ਬੁੱਡ ਬਣਾਏ ਹੋਏ ਆ ਬਾਈ ਜੀ, ਇਹਨਾਂ ਤੇ ਬਾਈ ਸ਼ੌਂਕ ਨਾਲ ਤੋਰੀਆਂ ਦੀ ਖੇਤੀ ਕਹਿ ਦਿੰਦੇ ਆ ਜਿਹੜੀ ਆਪਾਂ, ਤੋਰੀਆਂ ਦੇ ਬੀਜ ਚੰਗੀ ਤਰ੍ਹਾਂ ਲਾ ਕੇ ਇਹਨਾਂ ਦੇ ਉੱਪਰ ਚੜਾਏ ਜਾਂਦੇ ਆ ਜਾਲ ਦੇ ਖੰਭਿਆਂ ਦੇ। ਬਹੁਤ ਸ਼ੌਂਕ ਨਾਲ ਕੰਮ ਕਰਦਾ ਬਾਈ। ਆ ਤੋਰੀਆਂ ਵਾਸਤੇ ਹੀ ਬਾਗ ਬਾਈ, ਹੈ ਨਾ?
ਇਹ ਤੋਰੀ ਦੀ ਖਾਤਰ 1 ਏਕੜ ਲੱਗਿਆ ਹੋਇਆ ਜੀ।
ਅੱਛਾ।
ਇਹਦੇ ਵਿੱਚ ਅਸੀਂ ਅੱਧ ਅਪ੍ਰੈਲ ਤੋਂ ਬਾਅਦ ਤੋਰੀ ਲਾ ਦਿਆਂਗੇ, ਫਿਰ ਉਹ ਨਵੰਬਰ ਤੱਕ ਚੱਲਦੀ ਰਹਿੰਦੀ ਹੈ।
ਠੀਕ ਆ।
ਉਸ ਤੋਂ ਬਾਅਦ ਫੇਰ ਪਨੀਰੀ ਆ ਜਾਂਦੀ ਇਹਦੇ ਵਿੱਚ।
ਤੇ ਆਹ ਨਾਲ ਏਜੰਸੀ ਆਪਣੇ ਟਰੱਕਾਂ ਦੀ?
ਹਾਂ, ਟਾਟਾ ਮੋਟਰ ਦੀ ਹੈਗੀ ਆ ਇਹ ਏਜੰਸੀ।
ਆਪਾਂ ਲੋਕੇਸ਼ਨ ਦੱਸ ਦਿੰਦੇ ਆ ਬਾਈ ਜੀ ਤੁਹਾਨੂੰ। ਆਪਾਂ ਖੜੇ ਆ ਮੇਨ ਰੋਡ ਤੇ ਹੀ ਖੜੇ ਆ, ਮੇਨ ਹਾਈਵੇ ਆ ਇਹ ਬਠਿੰਡਾ ਜੀਰਕਪੁਰ ਰੋਡ NH 7। ਤੇ ਰੋਡ ਤੇ ਖੇਤ ਆ ਬਾਈ ਦਾ। ਆਪਾਂ ਅੱਗੇ ਕਰਕੇ ਦਿਖਾ ਦਿੰਦੇ ਆ ਤੁਹਾਨੂੰ।
ਤੇ ਆਹ ਨਾਲ ਟਾਟਾ ਵਾਲਿਆਂ ਦੀ ਏਜੰਸੀ ਆ ਟਰੱਕਾਂ ਦੀ। ਸਹੀ ਲੋਕੇਸ਼ਨ ਇਹ ਆ। ਬਹੁਤ ਵਧੀਆ ਕੰਮ ਆ ਭਰਾ ਦਾ ਪੁਰਾਣੇ ਟਾਈਮ ਤੋਂ ਲੈ ਕੇ। ਜੇ ਕਿਸੇ ਮੇਰੇ ਵੀਰ ਭਰਾ ਨੇ ਕੋਈ ਗੰਢਿਆਂ ਦੀ ਫੱਕ ਜਾਂ ਹੋਰ ਬੀਜ ਲੈਣੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ 9479983008। ਤੇ ਆਹ ਮੇਨ ਹਾਈਵੇ ਆ ਗਿਆ ਬਾਈ ਜੀ। 1 ਕਿਲੋਮੀਟਰ ਲਹਿਰਾ ਬੇਗਾ ਟੋਲ ਪਲਾਜ਼ਾ ਇਧਰ ਬਠਿੰਡੇ ਵਾਲੇ ਪਾਸੇ, ਤੇ ਅੱਧਾ ਕੁ ਕਿਲੋਮੀਟਰ ਇਧਰ ਲਹਿਰਾ ਬੇਗਾ ਦਾ ਬੱਸ ਸਟੈਂਡ ਆ, ਤੇ ਰੋਡ ਤੇ ਖੇਤ ਆ ਬਾਈ ਦਾ। ਸਹੀ ਲੋਕੇਸ਼ਨ ਇਹ ਆ। ਜੇ ਮੇਰੇ ਭਰਾ ਨੇ ਕਿਸੇ ਨੇ ਫੱਕ ਲੈਣੀ ਆ ਤਾਂ ਇੱਥੇ ਆ ਕੇ ਲੈ ਸਕਦੇ ਹੋ ਤੁਸੀਂ। ਆਹ ਬੋਰਡ ਲੱਗਿਆ ਹੋਇਆ ਬਾਈ ਦਾ, ਬਾਈਆ ਸੀਡ ਫਾਰਮ ਲਹਿਰਾ ਬੇਗਾ। ਇੱਥੇ ਪਿਆਜ਼, ਸ਼ਿਮਲਾ ਮਿਰਚ, ਅਚਾਰੀ ਮਿਰਚ ਦੀ ਪਨੀਰੀ ਮਿਲਦੀ ਹੈ। ਆਹ ਨੰਬਰ ਆ ਬਾਈ ਦਾ 9872930201। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।